ਆਮ ਹੀ ਜਿੰਨੇ ਪ੍ਰੇਮੀ ਹੈ ਨਾ, ਜਿਹੜੇ ਨਾਮ ਜਪਦੇ ਨੇ, ਉਹ ਕਹਿੰਦੇ ਵੀ ਸਾਨੂੰ ਕੋਈ ਨਾਮ ਦੇ ਵਿੱਚੋਂ ਸਵਾਦ ਨਹੀਂ ਆਉਂਦਾ। ਤੇ ਜਿੰਨਾ ਚਿਰ ਨਾਮ ਦੇ ਵਿੱਚੋਂ ਸਵਾਦ ਨਾ ਆਵੇ ਤੇ ਓਨਾ ਚਿਰ ਨਾਮ ਜਪਿਆ ਨਹੀਂ ਜਾਂਦਾ। ਵੈਸੇ ਤਾਂ ਇਹ ਕਹਿੰਦੇ ਆ ਵੀ ਸਿਲ ਜੋਗ ਅਲੂਣੀ ਚੱਟੀਏ। ਇਹ ਜਿਹੜੀ ਬੰਦਗੀ ਆ, ਰੱਬ ਦਾ ਨਾਮ ਆ, ਕਦੀ ਕਦੀ ਇਸ ਤਰ੍ਹਾਂ ਵੀ ਜ਼ਿੰਦਗੀ 'ਚ ਹੋ ਜਾਂਦਾ ਵੀ ਇਹ ਅਲੂਣੀ ਸਿਲ ਵਾ ਤੇ ਇਹਨੂੰ ਚੱਟਣਾ ਪੈਂਦਾ ਵਾ। ਜਿੱਦਾਂ ਪੱਥਰ ਨੂੰ ਚੱਟਿਆ ਨਾ ਕੋਈ ਰਸ ਨਹੀਂ ਆਉਂਦਾ। ਕਦੀ ਕਦੀ ਸਾਧਨਾ ਕਰਨ ਵਾਲੇ, ਬੰਦਗੀਆਂ ਕਰਨ ਵਾਲੇ ਨੂੰ ਰਸ ਨਹੀਂ ਆਉਂਦਾ। ਤੇ ਜਦੋਂ ਰਸ ਨਾ ਆਵੇ ਤਾਂ ਜ਼ਿੰਦਗੀ 'ਚ ਫਿੱਕਾਪਣ ਆ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਹਰ ਨਾਮ ਹਰ ਰਸ ਭੋਗੋ। ਇਹ ਬਹੁਤ ਵੱਡਾ ਰਸ ਵਾ। ਜਿੱਦਾਂ ਸਾਡੇ ਸਰੀਰ ਦੇ ਅੰਦਰ ਇੱਕ ਕਾਮ ਰਸ ਵਾ, ਇਸੇ ਤਰ੍ਹਾਂ ਇੱਕ ਰਾਮ ਰਸ ਵਾ, ਉਹਨੂੰ ਕਹਿੰਦੇ ਰਾਮ ਰਸ ਪੀਆਰੇ। ਕਾਮ ਰਸ ਤਾਂ ਸਾਰੀ ਦੁਨੀਆ ਪੀਂਦੀ ਹੈ। ਹਾਂਜੀ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਕਲ ਕਲਵਾਲੀ ਕਾਮ ਮੱਧ, ਇਹ ਕਾਮ ਇੱਕ ਨਸ਼ਾ ਵਾ। ਜਿੱਥੇ ਰਸ ਵਾ ਉੱਥੇ ਨਸ਼ਾ ਵਾ। ਮਰਨ ਦੀ ਕਲ ਕਲਵਾਲੀ, ਕਲਵਾਲੀ ਜਿਹੜੀ ਸ਼ਰਾਬ ਪਿਆਵੇ ਨਾ, ਹੁਣ ਤਾਂ ਠੇਕਿਆਂ ਤੋਂ ਮਿਲਦੀ ਤੇ ਉਦੋਂ ਘਰਾਂ 'ਚੋਂ ਮਿਲਦੀ ਹੁੰਦੀ ਸੀ। ਤੇ ਉਹ ਬੀਬੀਆਂ ਸ਼ਰਾਬ ਵੇਚਦੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ, ਤੇ ਬੰਦੇ ਨੂੰ ਕਿਹਾ ਜਾਂਦਾ ਸੀ ਕਲਾਲ, ਸ਼ਰਾਬ ਵੇਚਣ ਵਾਲਾ। ਤੇ ਉਹਦੀ ਘਰ ਵਾਲੀ ਨੂੰ ਕਿਹਾ ਜਾਂਦਾ ਸੀ ਕਲਾਲਣ। ਮਨੇ ਕਲ ਕਲਵਾਲੀ, ਕਲ ਵਾਲੀ ਸ਼ਰਾਬ ਪਿਆਉਣ ਵਾਲੀ, ਸ਼ਰਾਬ ਪਿਆਉਣ ਵਾਲਾ। ਇਹ ਇਸ ਵੇਲੇ ਪੂਰਾ ਦੌਰ ਚੱਲਣ ਦਿਆ ਮਰਨ ਕੱਲ ਆ ਜਿਹੜਾ ਕਲਯੁੱਗ ਆ ਨਾ, ਇਹ ਨਸ਼ੇ ਦਾ ਦੌਰ ਵਾ। ਤੇ ਮਰਨ ਦੇ ਕਾਮ ਮੱਧ, ਤੇ ਇਹ ਕੋਈ ਸ਼ਰਾਬ ਨਹੀਂ ਗਾ, ਤਾੜੀ ਦਾ ਰਸ ਨਹੀਂ ਪੀਂਦੀ ਦੁਨੀਆ ਬਹੁਤੀ, ਬਹੁਤੀ ਦੁਨੀਆ ਕਾਮ ਦਾ ਰਸ ਪੀ ਰਹੀ ਆ। ਤੇ ਕਾਮ ਰਸ ਨੂੰ ਪ੍ਰਚੰਡ ਕਰਨ ਵਾਸਤੇ ਫਿਰ ਬੋਤਲਾਂ 'ਚ ਪਿਆ ਹੋਇਆ ਰਸ ਵਾ ਜਿਹੜਾ ਸ਼ਰਾਬ ਦਾ, ਉਹ ਲੋਕੀ ਪੀਂਦੇ ਨੇ ਤੇ ਉਹਦੇ ਪੀਣ ਨਾਲ ਫਿਰ ਕਾਮ ਰਸ ਵੀ ਪ੍ਰਚੰਡ ਹੋ ਜਾਂਦਾ ਵਾ। ਇਹ ਤਾਂ ਵੈਸੇ ਹੀ ਰਸ ਵਾ, ਇਹ ਤਾਂ ਵੈਸੇ ਨਸ਼ਾ ਵਾ ਕਾਮ ਤਾਂ। ਮਰਨ ਕਲ ਕਲਵਾਲੀ ਕਾਮ ਮੱਧ ਤੇ ਮਨੁਆ ਪੀਵਣ ਹਾਰ।
ਇਸ ਰਸ ਨੂੰ ਹੁਣ ਜੇ ਸ਼ਰਾਬ ਦਾ ਰਸ ਵਾ ਨਾ, ਉਹਨੂੰ ਮਨ ਨਹੀਂ ਪੀਂਦਾ, ਉਹਨੂੰ ਸਰੀਰ ਪੀਂਦਾ ਵਾ। ਬਾਕੀ ਜਿਹੜੇ ਰਸ ਨੇ ਨਾ, ਭੰਗ, ਫੀਮ, ਪੋਸਤ, ਇਹ ਸਰੀਰ ਪੀਂਦਾ ਵਾ। ਤੇ ਜਿਹੜਾ ਕਾਮ ਰਸ ਵਾ ਨਾ, ਉਹ ਸਰੀਰ ਦੇ ਵਿੱਚੋਂ ਮਨ ਪੀਂਦਾ ਵਾ, ਉਹ ਸਰੀਰ ਵਿੱਚੋਂ ਪੀਂਦਾ ਵਾ। ਬੜੀ ਬੜੀ ਡੂੰਘੀ ਗੱਲ ਕਹੀ ਕਿ ਬਾਕੀ ਰਸ ਤਾਂ ਫੀਮ, ਭੰਗ, ਪੋਸਤ ਜੋ ਵੀ ਹੈ, ਉਹ ਸਰੀਰ ਪੀਂਦਾ ਹੈ, ਤੇ ਜਿਹੜਾ ਕਾਮ ਦਾ ਨਸ਼ਾ ਵਾ ਉਹ ਸਰੀਰ ਦੇ ਵਿੱਚੋਂ ਮਨ ਪੀਂਦਾ ਵਾ, ਮਨੁਆ ਪੀਵਣਹਾਰ। ਤੇ ਕ੍ਰੋਧ ਕਟੋਰੀ, ਜਿੱਥੇ ਕਾਮ ਬਿਰਤੀ ਹੋਵੇਗੀ ਨਾ, ਉੱਥੇ ਕ੍ਰੋਧ ਹੋਵੇਗਾ, ਕਿਉਂਕਿ ਕਾਮ ਵੀ ਅਗਨੀ ਆ, ਇਹਨੂੰ ਅਗਨੀ ਵੀ ਕਿਹਾ ਗਿਆ, ਇਹਨੂੰ ਰਸ ਵੀ ਕਿਹਾ ਗਿਆ, ਇਹਨੂੰ ਨਸ਼ਾ ਵੀ ਕਿਹਾ ਗਿਆ। ਕਾਮ ਕ੍ਰੋਧ ਕਾਇਆ ਕੋ ਗਾਲੇ, ਇਹ ਅਗਨੀਆਂ ਵਾ, ਇਹ ਸਰੀਰ ਨੂੰ ਸਾੜਦੀਆਂ ਵਾ। ਕ੍ਰੋਧ ਕਟੋਰੀ, ਉਹਦੀ ਜਿਹੜੀ ਸੁਰਤ ਰੂਪੀ ਕਟੋਰੀ ਹੋਊਗੀ ਨਾ, ਉਹ ਕ੍ਰੋਧ ਨਾਲ ਭਰੀ ਹੋਊਗੀ, ਜਿਹੜਾ ਕਾਮੀ ਹੋਊਗਾ। ਬਸ ਜਿਹੜਾ ਕ੍ਰੋਧੀ ਆ ਸਮਝ ਲੈਣਾ, ਉਹ ਕਾਮੀ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ ਆ ਕੋਈ। ਕ੍ਰੋਧ ਕਟੋਰੀ, ਤੇ ਉਸ ਕਟੋਰੀ ਦੇ ਵਿੱਚ ਮੋਹ ਭਰੀ, ਉਹ ਮੋਹ ਮੋਹ ਨਾਲ ਵੀ ਭਰਿਆ ਹੋਊਗਾ। ਉਹ ਆਪਣੀ ਇਸਤਰੀ ਜਾਤ ਨਾਲ ਬੜਾ ਪਿਆਰ ਕਰੂਗਾ ਜਿਹੜਾ ਕਾਮੀ ਬੰਦਾ ਹੋਊਗਾ, ਕਿਉਂਕਿ ਇਸਤਰੀ ਤੋਂ ਬਿਨਾਂ ਉਹਦੀ ਕਾਮ ਦੀ ਪੂਰਤੀ ਨਹੀਂ ਹੋਣੀ, ਤੇ ਇਸਤਰੀ ਦੀ ਮਰਦ ਤੋਂ ਬਿਨਾਂ ਨਹੀਂ ਪੂਰਤੀ ਹੋਣੀ ਕਾਮ ਦੀ। ਮਰਨ ਦੀ ਕ੍ਰੋਧ ਕਟੋਰੀ ਮੋਹ ਭਰੀ, ਉਹ ਮੋਹ ਕਰੇਗਾ। ਵੇਖ ਲਓ ਬੰਦੇ ਦਾ ਕਿੰਨਾ ਮੋਹ ਹੁੰਦਾ ਹੈ ਇਸਤਰੀ ਜਾਤ ਦੇ ਨਾਲ, ਇਸ ਦਾ ਕਿੰਨਾ ਰੂਪ ਇਸ ਨੂੰ ਪ੍ਰਭਾਵਿਤ ਪਾਉਂਦਾ ਹੈ, ਕਰਦਾ ਹੈ। ਮੋਹ ਭਰੀ ਪਿਲਾਵਾ ਜਮਕਾਲ, ਤੇ ਪਿਆਉਣ ਵਾਲਾ ਕਿਹੜਾ ਵਾ? ਤੇ ਜਿਹੜਾ ਬੰਦੇ ਦਾ ਨਸ਼ਾ ਪੀਣ ਵਾਲਾ ਸੁਭਾਅ ਆ ਨਾ, ਜਿਹੜੀ ਆਦਤ ਵਾ, ਕਹਿੰਦਾ ਆ ਜਿਹੜੀ ਆਦਤਾਂ ਪੈ ਜੇ, ਫਿਰ ਵੇਖੋ ਲੋਕਾਂ ਨੂੰ ਸੈਂਟਰਾਂ ਵਿੱਚ ਖੜ੍ਹ ਕੇ ਨਸ਼ਾ ਛਡਾਇਆ ਜਾਂਦਾ। ਉਹ ਜਿਹੜੀ ਆਦਤ ਵਾ ਨਾ, ਮਹਾਰਾਜ ਕਹਿੰਦੇ ਪਿਲਾਵਾ ਹੰਕਾਰ। ਕ੍ਰੋਧ ਕਰੋਰੀ ਕਟੋਰੀ ਮੋਹ ਭਰੀ ਪਿਲਾਵਾ ਜਮਕਾਲ, ਇੱਦਾਂ ਵੀ ਕਿਹਾ ਇੱਕ ਥਾਂ ਤੇ ਮਹਾਰਾਜ, ਪਿਲਾਵਾ ਹੰਕਾਰ। ਤੇ ਮਹਾਰਾਜ ਕਹਿੰਦੇ ਵੀ ਇਕੱਲਾ ਕਾਮ ਰਸ ਨਹੀਂ ਹੈ, ਬੰਦੇ ਦਾ ਸਰੀਰ ਜਿਹੜਾ ਨਾ ਬੜਾ ਰਸਾਂ ਨਾਲ ਭਰਿਆ ਪਿਆ ਵਾ। ਆਹ ਜਿਹੜੇ ਅਸੀਂ ਭੋਜਨ ਖਾਂਦੇ ਹਾਂ ਨਾ, ਇਹ ਨਾ ਸਮਝ ਲੈਣਾ ਕਿ ਇਹਦਾ ਰਸ ਇਕੱਲੀ ਜ਼ਬਾਨ ਮਾਣਦੀ ਆ। ਨਹੀਂ ਨਹੀਂ, ਜ਼ਬਾਨ 'ਤੇ ਕੋਈ ਦੋ ਚਾਰ ਮਿੰਟ 'ਚ ਭੋਜਨ ਖਾ ਕੇ ਹਟ ਜਾਂਦੀ ਆ, ਸਵਾਦਲੇ ਤੋਂ ਸਵਾਦਲਾ ਭੋਜਨ। ਇਹ ਫਿਰ ਜਦੋਂ ਸਵਾਦਲਾ ਭੋਜਨ ਸਾਡੀਆਂ ਅੰਤੜੀਆਂ 'ਚ ਜਾਂਦਾ ਏ ਨਾ, ਜਿਹਨੂੰ ਅਸੀਂ ਉਹ ਫੂਡ ਵਾਲੀ ਨਾਲੀ ਕਹਿੰਦੇ ਹਾਂ, ਭੋਜਨ ਵਾਲੀ ਨਾਲੀ, ਜਦੋਂ ਉੱਥੇ ਜਾਂਦਾ ਫਿਰ ਉਹ ਨਾਲੀਆਂ ਵੀ ਇਹਦੇ ਵਿੱਚੋਂ ਰਸ ਪੀਂਦੀਆਂ ਵਾ। ਤੁਸੀਂ ਇੱਕ ਦਿਨ ਰੋਟੀ ਦਾ ਤਿਆਗ ਕਰਕੇ ਤੇ ਵੇਖ ਲੈਣਾ, ਤੁਹਾਨੂੰ ਗਿਆਨ ਹੋ ਜਾਏਗਾ ਕਿ ਇਕੱਲਾ ਜ਼ਬਾਨ ਦਾ ਜ਼ਬਾਨ ਨਹੀਂ ਰਸ ਮਾਣਦੀ, ਅੰਦਰ ਵੀ ਅੰਤੜੀਆਂ ਸਾਡੀਆਂ ਜਿਹੜੀਆਂ ਉਹ ਰਸ ਨੂੰ ਪੀਂਦੀਆਂ ਵਾ। ਅਤੇ ਤੁਸੀਂ ਇੱਕ ਦਿਨ ਭੋਜਨ ਨਾ ਖਾਓ ਅਤੇ ਤੁਸੀਂ ਐਂ ਮਹਿਸੂਸ ਕਰੋਗੇ ਕਿ ਜ਼ਿੰਦਗੀ ਦੇ ਸਾਰੇ ਸਵਾਦ ਹੀ ਮੁੱਕ ਗਏ ਨੇ, ਕਿਉਂਕਿ ਜ਼ਬਾਨ ਦੇ ਰਸ ਤੋਂ ਬਾਅਦ ਫਿਰ ਅੰਤੜੀਆਂ ਰਸ ਪੀਂਦੀਆਂ ਵਾ। ਅਤੇ ਇਹਦਾ ਗਿਆਨ ਉਸ ਦਿਨ ਹੋਣਾ ਵਾ ਜਿੱਦਣ ਤੁਸੀਂ ਇੱਕ ਦਿਨ ਭੋਜਨ ਨਾ ਖਾਓਗੇ ਨਾ, ਅਤੇ ਤੁਸੀਂ ਐਂ ਮਹਿਸੂਸ ਕਰੋਗੇ ਕਿ ਜ਼ਿੰਦਗੀ ਦੇ ਸਾਰੇ ਰਸ ਹੀ ਮੁੱਕ ਗਏ ਆ। ਇਹ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਅੰਨ ਨਾ ਖਾਇਆ ਸਾਦ ਗਵਾਇਆ। ਤੁਸੀਂ ਇੱਕ ਦਿਨ ਅੰਨ ਦਾ ਤਿਆਗ ਕਰ ਦਿਓ, ਤੁਹਾਡੀ ਜ਼ਿੰਦਗੀ ਚੋਂ ਸਾਰਾ ਸਵਾਦ ਹੀ ਮੁੱਕ ਜਾਏਗਾ, ਤੁਹਾਡੀ ਜ਼ਿੰਦਗੀ ਬੇਸਵਾਦਲੀ ਹੋ ਜਾਏਗੀ। ਇਹ ਪੇਟ ਬੜਾ ਸਵਾਦ ਲੈਂਦਾ ਜੀ, ਅੰਤੜੀਆਂ ਬੜੀਆਂ ਸਵਾਦ ਲੈਂਦੀਆਂ ਨੇ ਭੋਜਨ ਦਾ। ਮਰਨ ਅੰਨ ਨਾ ਖਾਇਆ ਸਾਦ ਗਵਾਇਆ, ਸਵਾਦ ਹੀ ਮੁੱਕ ਗਿਆ ਜ਼ਿੰਦਗੀ 'ਚੋਂ। ਤੇ ਮਹਾਰਾਜ ਕਹਿੰਦੇ ਹੋਰ ਰਸ ਬੜਾ ਪੀਂਦਾ ਬੰਦਾ ਦਾ, ਇਹ ਰਾਮ ਨਾਮ ਰਸ ਕਿੱਥੋਂ ਆਊ ਇਸ ਨੂੰ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਰਸ ਸੋਇਨਾ, ਇਹ ਜਿਹੜਾ ਛਾਪਾਂ ਛੱਲੇ ਪਾਉਣਾ ਤੇ ਗਲ ਵਿੱਚ ਕੈਂਠਾ ਪਾਉਣਾ ਨਾ, ਇਹਦੇ ਵਿੱਚੋਂ ਬੰਦੇ ਨੂੰ ਬੜਾ ਸਵਾਦ ਆਉਂਦਾ ਵਾ। ਕਦੀ ਲੋਹੇ ਦਾ ਤੁਸੀਂ ਮੁੰਦਰੀ ਪਾਇਓਗੇ ਤਾਂ ਕੋਈ ਸਵਾਦ ਨਹੀਂ ਆਊਗਾ, ਸੋਨੇ ਦੀ ਪਾ ਲਓਗੇ ਤਾਂ ਸਵਾਦ ਆਊਗਾ, ਅਤੇ ਜੇ ਮੋਤੀਆਂ ਜੜਤ ਪਾਓਗੇ ਤਾਂ ਹੋਰ ਸਵਾਦ ਵੱਧ ਜਾਊਗਾ ਜ਼ਿੰਦਗੀ 'ਚ। ਰਸ ਸੋਨਾ ਰਸ ਰੂਪਾ, ਅਤੇ ਗਰੀਬ ਲੋਕ ਨੇ ਚਾਂਦੀ ਪਾ ਕੇ ਆਪਣਾ ਰਸ ਲੈਂਦੇ ਆ, ਉਹਨਾਂ ਕੋਲ ਸੋਨਾ ਨਹੀਂ ਹੁੰਦਾ।
ਰਸ ਸੋਨਾ ਰਸ ਰੂਪਾ ਕਾਮਣ ਰਸ, ਕਾਮਣ ਰਸ। ਤੇ ਵੱਡਾ ਰਸ ਵਾ ਇਸਤਰੀ ਦਾ ਰਸ। ਬੰਦਾ ਸੁੰਦਰ ਇਸਤਰੀ ਕਿਉਂ ਲੱਭਦਾ ਹੈ? ਜਿੰਨੀ ਸੁੰਦਰਤਾ ਹੋਊਗੀ ਓਨਾ ਹੀ ਰਸ ਆਏਗਾ। ਇਸਤਰੀ ਵੀ ਸੁੰਦਰ ਬੰਦਾ ਲੱਭਦੀ ਹੈ, ਪਤੀ ਲੱਭਦੀ ਹੈ, ਤੇ ਬੰਦਾ ਵੀ ਸੁੰਦਰ ਪਤਨੀ ਲੱਭਦਾ। ਕਿਉਂ? ਸੁੰਦਰਤਾ ਦੇ ਵਿੱਚ ਰਸ ਹੁੰਦਾ ਹੈ। ਮਹਾਰਾਜ ਕਹਿੰਦੇ ਕਾਮਣ ਰਸ, ਇਸਤਰੀ ਵੀ ਇੱਕ ਰਸ ਵਾ। ਰਸ ਪਰਮਲ ਕੀ ਵਾਸ। ਚੰਗੀ ਕੋਈ ਸੁਗੰਧੀ ਜਿਹੀ ਲਾਈ ਹੋਵੇ ਨਾ ਸਰੀਰ ਨੂੰ, ਤੇ ਵੇਖੋ ਨੱਕ ਕਿੱਦਾਂ ਰਸ ਲੈਂਦਾ ਹੈ, ਕਿੰਨਾ ਆਨੰਦ ਵਿੱਚ ਜਾਂਦਾ ਹੈ। ਵੈਸੇ ਸਿਆਣੇ ਇੱਕ ਇਹ ਵੀ ਗੱਲ ਕਹਿੰਦੇ ਆ ਵੀ ਸਵੇਰੇ ਉੱਠ ਕੇ ਨਾ ਤੁਸੀਂ ਫੁਲਵਾੜੀ 'ਚ ਜਾਓ ਤੇ ਫੁੱਲਾਂ ਦੇ ਕੋਲ ਆਪਣੇ ਨੱਕ ਨੂੰ ਕਰਕੇ ਨਾ ਉਹਦੀ ਸੁਗੰਧੀ ਖਿੱਚੋ, ਉਹ ਜਿਹੜੀ ਤੁਹਾਡੀ ਦਿਮਾਗ ਨੂੰ ਸੁਗੰਧੀ ਜਿਹੜੀ ਤਾਜ਼ਗੀ ਦੇਵੇਗੀ, ਤੁਹਾਡਾ ਦਿਮਾਗ ਐਂ ਤਾਜ਼ਾ ਹੋ ਜਾਏਗਾ। ਮਹਾਰਾਜ ਕਹਿੰਦੇ ਇਹ ਵੀ ਇੱਕ ਰਸ ਵਾ, ਸੁਗੰਧੀਆਂ ਵੀ। ਰਸ ਘੋੜੇ, ਚਲੋ ਹੁਣ ਘੋੜਿਆਂ ਦਾ ਯੁੱਗ ਤਾਂ ਨਹੀਂ ਹੈ, ਹੁਣ ਬੰਦਾ ਵੱਡੀ ਕਾਰ ਵਿੱਚੋਂ ਰਸ ਲੈਂਦਾ ਹੈ ਤੇ ਰਸ ਵਧਾਉਣਾ ਚਾਹੁੰਦਾ ਹੈ। ਕਾਰ ਨੂੰ ਵੱਡੀ ਕਰਨ ਦਾ ਮਤਲਬ ਹੁੰਦਾ ਹੈ ਰਸ ਵਧਾਉਣਾ ਚਾਹੁੰਦਾ ਹੈ ਬੰਦਾ। ਹਜ਼ੂਰ ਸਾਹਿਬ ਵਾਲਿਆਂ ਨੇ ਚਾਲੀ ਘੋੜੇ ਰੱਖੇ ਆ ਤੇ ਅੱਠ ਲੱਖ ਰੁਪਈਆ ਗੋਲਕ ਵਿੱਚੋਂ ਗਰੀਬ ਸਿੱਖਾਂ ਦੇ ਜਿਹੜੇ ਉੱਥੇ ਰੁਪਈਆ ਰੁਪਈਆ ਪਾਉਂਦੇ ਜਾ ਕੇ ਅੱਠ ਲੱਖ ਰੁਪਈਆ ਘੋੜਿਆਂ ਵਾਸਤੇ ਕੱਢਦੇ ਆ ਗੋਲਕ ਵਿੱਚੋਂ। ਵੇਖੋ ਕਿੱਧਰ ਨੂੰ ਇਹ ਦੁਨੀਆ ਕਿਹੜੇ ਕੁਰਾਹੇ ਪਈ ਹੋਈ, ਘੋੜੇ ਰੱਖ ਕੇ ਬਹਿ ਗਏ। ਘੋੜਿਆਂ ਦਾ ਯੁੱਗ ਵਾ ਭਾਈ, ਇਹ ਕਿਹੜੇ ਰਾਹ ਕਦੋਂ ਕੌਮ ਨੂੰ ਕੋਈ ਸਿਆਣਪ ਆਏਗੀ? ਉਸ ਅੱਠ ਲੱਖ ਦੇ ਨਾਲ ਦੋ ਵੱਡੇ ਸਕੂਲ ਚਲਾਏ ਜਾ ਸਕਦੇ ਆ ਜਿਹੜੇ ਘੋੜਿਆਂ ਵਾਸਤੇ ਕੱਢਦੇ ਅੱਠ ਲੱਖ ਰੁਪਈਆ ਹਜ਼ੂਰ ਸਾਹਿਬ ਦੀ ਗੋਲਕ ਵਿੱਚ। ਮਹਾਰਾਜ ਦੇ ਰਸ ਘੋੜੇ, ਵੱਡੀ ਕਾਰ ਵੀ ਇੱਕ ਰਸ ਵਾ। ਰਸ ਸੇਜਾ ਮੰਦਰ ਤੇ ਸੋਹਣੇ ਸੋਹਣੇ ਬੈੱਡ, ਵਧੀਆ ਕੋਠਾ, ਇਹ ਵੀ ਇੱਕ ਰਸ ਵਾ। ਸਿਆਣੇ ਤੇ ਇਹ ਵੀ ਕਹਿੰਦੇ ਆ ਨਾ ਵੀ ਬੈੱਡ ਤੇ ਬੜਾ ਵਧੀਆ ਬਣਾ ਲਿਆ ਪਰ ਨੀਂਦ ਨਹੀਂ ਆਉਂਦੀ। ਉਹ ਜਿਹੜੀ ਪੁਰਾਣੇ ਸਮਿਆਂ 'ਚ ਟੁੱਟਿਆਂ ਮੰਜਿਆਂ 'ਤੇ ਨੀਂਦ ਆਉਂਦੀ, ਉਹ ਖਤਮ ਹੋ ਗਈ ਬੜੇ ਚਿਰ ਦੀ ਉਹ ਤਾਂ।
ਨਾ ਨਾ, ਊਂ ਹੀ ਪਏ ਨੇ ਬੈੱਡਾਂ ਬੁੱਡਾਂ ਤੇ, ਨੀਂਦ ਨੂੰਦ ਨਹੀਂ ਕਿਸੇ ਨੂੰ ਆਉਂਦੀ। ਰਸ ਮੀਠਾ, ਮਾਲਕ ਦੇ ਵੇਖੋ ਜ਼ਬਾਨ ਕਿੰਨਾ ਮਿੱਠਾ ਰਸ ਮਾਣਦੀ ਹੈ। ਰਸ ਮਾਸ, ਤੇ ਜਦੋਂ ਬੰਦਾ ਮਾਸ ਖਾਂਦਾ ਹੈ ਨਾ, ਜਿੰਨੀਆਂ ਸਬਜ਼ੀਆਂ ਖਾਂਦਾ ਨਾ, ਸਭ ਤੋਂ ਵੱਧ ਜਿਹੜਾ ਰਸ ਵਾ ਉਹ ਮਾਸ ਦੇ ਵਿੱਚ ਵਾ। ਹੋਰਨਾਂ ਪਦਾਰਥਾਂ ਨਾਲ ਵੀ ਆਪਾਂ ਰੋਟੀ ਖਾਂਦੇ ਹਾਂ, ਗਾਜਰਾਂ, ਮੂਲੀਆਂ, ਟਮਾਟਰ, ਜੋ ਵੀ ਸਲਗਮ ਜੋ ਵੀ, ਪਰ ਮਹਾਰਾਜ ਕਹਿੰਦੇ ਇਹ ਮਾਸ ਵਿੱਚੋਂ ਇਸ ਨੂੰ ਵੱਧ ਰਸ ਆਉਂਦਾ, ਇਸ ਕਰਕੇ ਮਾਸ ਦਾ ਸੇਵਨ ਕਰਦਾ ਹੈ। ਤੇ ਮਹਾਰਾਜ ਕਹਿੰਦੇ ਏਤੇ ਰਸ ਸਰੀਰ ਕੇ, ਬੰਦਿਆ ਤੂੰ ਆਪਣੇ ਰਸ ਤੇ ਵੇਖ ਤੇਰੇ ਕੋਲ ਕਿੰਨੇ ਆ। ਹਾਂਜੀ, ਜਿੱਦਾਂ ਸੰਪਤ ਦੋਲ ਝੂਲ ਸੰਗ ਝੂਲਤ, ਤੂੰ ਤੇ ਮਾਇਆ ਦੇ ਪੰਘੂੜੇ ਵਿੱਚ ਬੈਠਾ ਹੋਇਆ ਤੇ ਝੂਲੇ ਝੂਲ ਰਿਹਾ, ਤੈਨੂੰ ਰੱਬ ਰਸ ਦਾ ਰੱਬ ਦਾ ਰਸ ਕਿੱਥੋਂ ਆ ਜਾਊਗਾ? ਸੰਪਤ ਦੋਲ ਝੂਲ ਸੰਗ ਝੂਲਤ, ਮਾਇਆ ਮਗਨ ਫਿਰਤ ਘੁੱਗਣਾ। ਵੇਖ ਤੈਨੂੰ ਕੀ ਬਣਾਇਆ ਇਸ ਮਾਇਆ ਦਮੜੇ ਨੇ। ਮਹਾਰਾਜ ਕਹਿੰਦੇ ਏਤੇ ਰਸ ਸਰੀਰ ਕੇ, ਇੰਨੇ ਰਸ ਨੇ ਤੇਰੇ ਕੋਲ ਸਰੀਰ ਦੇ, ਤੇ ਕੈ ਘਟ ਨਾਮ ਨਿਵਾਸ। ਕੈ ਕਿਸ ਤਰ੍ਹਾਂ, ਕਰਤੇ ਕੀਮਤ ਕਰਤਾ ਜਾਣੇ, ਕੈ ਜਾਣੇ, ਕੈ ਘਟ ਨਾਮ ਨਿਵਾਸ। ਤੇ ਹੁਣ ਤੂੰ ਕਹਿੰਦਾ ਮੈਨੂੰ ਨਾਮ ਦਾ ਸਵਾਦ ਆ ਜੇ, ਨਾਮ ਵਿੱਚੋਂ ਰਸ ਆ ਜੇ, ਨਹੀਂ। ਹਾਂ, ਜਪਦਿਆਂ ਜਪਦਿਆਂ ਜਿੱਦਣ ਨਾਮ ਦਾ ਸਵਾਦ ਆ ਗਿਆ ਤੇ ਦੁਨੀਆ ਦੇ ਸਵਾਦ ਆਪੇ ਛੁੱਟ ਜਾਣੇ ਆ। ਤੇ ਜੇ ਨਹੀਂ ਨਾ ਛੁੱਟ ਰਹੇ, ਅਜੇ ਰੱਬ ਦਾ ਸਵਾਦ ਨਹੀਂ ਆਇਆ ਤਾਂ ਨਹੀਂ ਛੁੱਟ ਰਹੇ, ਤੇ ਇਹਨੂੰ ਛੱਡ ਕੇ ਥੋੜ੍ਹੀ ਜਿਹੀ ਰੱਬ ਮਿਹ ਨਾਮ ਦੀ ਮਿਹਨਤ ਕਰੋ ਤੇ ਰਸ ਆ ਜਾਊਗਾ ਤੇ ਫਿਰ ਛੁੱਟ ਜਾਣਗੇ। ਦੋ ਤਰੀਕੇ ਆ। ਹੁਣ ਜਿਹੜਾ ਸੰਤ ਬ੍ਰਹਮ ਗਿਆਨੀ ਹੁੰਦਾ ਉਹਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹ ਉੱਥੇ ਨੀਂਦ ਹੈ ਹੀ ਨਹੀਂ ਹੈ। ਤੇ ਮੇਰੇ ਵਰਗਾ ਮਿਹਨਤ ਕੋਸ਼ਿਸ਼ ਕਰੇ ਵੀ ਮੈਂ ਵੀ ਨਹੀਂ ਸੌਣਾ ਤੇ ਫਿਰ ਮੈਂ ਤਾਂ ਰੋਗੀ ਹੋ ਜਾਊਂਗਾ। ਹੁਣ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਹੁੰਦਾ ਹੈ, ਤੇ ਮੇਰੇ ਵਰਗਾ ਵੀ ਭੋਜਨ ਛੱਡ ਕੇ ਬਹਿ ਜੇ ਕੋਈ ਆਮ ਬੰਦਾ ਵੀ, ਉਹ ਤੇ ਕਮਜ਼ੋਰ ਪੈ ਜਾਊਗਾ। ਰੀਸਾਂ ਨਾਲ ਨਹੀਂ ਗੱਲ ਬਣਦੀ ਹੁੰਦੀ, ਇਹ ਰਹਿਮਤਾਂ ਨਾਲ ਗੱਲ ਬਣਦੀ ਹੁੰਦੀ ਹੈ। ਚਲੋ ਰੀਸ ਕਰ ਵੀ ਲੈਣੀ ਚਾਹੀਦੀ ਥੋੜ੍ਹੀ ਬਹੁਤੀ ਧਰਮ ਦੀ, ਇਹਨੂੰ ਕਹਿੰਦੇ ਹੱਠ ਕਰਨਾ, ਹੱਠੀਆਂ ਜੱਪੀਆਂ ਤਪੀਆਂ। ਇਸ ਕਰਕੇ ਇਹ ਬੜੇ ਸਵਾਦ ਨੇ ਤੇ ਤਾਂ ਹੀ ਰੱਬ ਦਾ ਸਵਾਦ ਨਹੀਂ ਜ਼ਿੰਦਗੀ ਦੇ ਵਿੱਚ ਬੰਦੇ ਕੋਲ।